MH1 ਤੇ ਅਸੀਂ ਹੱਸਦੇ ਹਸਾਂਦੇ ਰਹੋ ਗ੍ਰੈਂਡ ਫਿਨਾਲੇ 'ਚ ਮੈਂ ਪਹੁੰਚਿਆ ਸੀਗਾ, ਉੱਥੇ ਟੌਪ 5 'ਚ ਆਇਆ ਸੀ। ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਇੱਕ ਨਵਾਂ ਸ਼ੋਅ ਬਣਾਓ ਜਿਸ 'ਚ ਸਾਨੂੰ ਪੈਸੇ ਵੀ ਦਿਓ, ਕਿਉਂਕਿ ਇਹ ਤਾਂ ਕੰਪੀਟੀਸ਼ਨ ਹੈ। ਫਿਰ ਉਹ ਬੜੇ ਅੱਛੇ ਸੀ, ਉਹਨਾਂ ਨੇ ਸ਼ੋਅ ਹੀ ਬੰਦ ਕਰਤਾ। ਜਦੋਂ ਪੈਸੇ ਮੰਗੇ, ਸ਼ੋਅ ਬੰਦ ਹੋ ਗਿਆ।
ਓ ਮਾਈ ਗॉड।
ਫਿਰ ਮੈਨੂੰ ਲੱਗਾ ਕਿ ਫੇਰ ਆਇਆ ਮਿਰਚੀ ਵਾਲੇ।
ਤੇ ਤੁਹਾਨੂੰ ਪਤਾ ਸੀ ਬਾਈ ਕਿ ਰੇਡੀਓ ਕੀ ਹੁੰਦਾ ਤੇ ਰੇਡੀਓ ਤੇ ਕੀ ਕਰਨਾ? ਬਸ ਐਵੇਂ ਹੀ?
ਮੇਰੀ ਇੰਟਰਵਿਊ ਇਹ ਹੋਈ ਸੀਗੀ, ਮੈਨੂੰ ਕਹਿੰਦੇ ਕਿ ਸਾਨੂੰ ਨਾ ਪੜ੍ਹਿਆ ਲਿਖਿਆ ਬੰਦਾ ਚਾਹੀਦਾ। ਮੈਂ ਕਿਹਾ ਫਿਰ ਮੈਨੂੰ ਕਿਉਂ ਬੁਲਾ ਲਿਆ? ਦਿੱਲੀ ਬੁਲਾ ਲਿਆ, ਉੱਥੋਂ ਸਿਲੈਕਟ ਕਰਕੇ ਦਿੱਲੀ ਭੇਜਤਾ। ਕਹਿੰਦੇ ਇਹ ਪੰਚ ਮੈਂ ਤੁਹਾਨੂੰ ਇੱਕ ਹੋਰ ਇਹਦੀ ਦੱਸਦਾ ਕਿ ਉੱਥੇ ਕਹਿੰਦੇ ਗੁੱਜਰ ਕਾਂਡ ਹੋਇਆ ਸੀ ਉਦੋਂ ਬਹੁਤ ਤਕੜਾ। ਕਹਿੰਦੇ ਗੁੱਜਰਾਂ ਬਾਰੇ ਕੀ ਜਾਣਦੇ? ਮੈਂ ਕਿਹਾ ਤਾਂ ਮੈਨੂੰ ਤਾਂ ਇੰਨਾ ਹੀ ਪਤਾ, ਦੁੱਧ ਦਿੰਦੇ ਆ ਉਹ। ਕਹਿੰਦੇ ਇੰਗਲਿਸ਼ ਫਿਲਮੇਂ ਦੇਖਤੇ ਹੋ? ਮੈਂ ਕਿਹਾ ਨਹੀਂ। ਕਹਿੰਦੇ ਕਿਉਂ? ਮੈਂ ਕਿਹਾ ਗੰਦੀ ਹੋਤੀ ਹੈ। ਇਹ ਰੀਅਲ ਗੱਲਾਂ 'ਚ ਹੀ ਉੱਥੇ ਗੱਲ ਬਣੀ ਸੀ। ਇਹ ਫਿਰ ਮੈਂ ਹਾਂ, ਰਜੀਵ ਠਾਕੁਰ ਭਾਜੀ ਨੂੰ ਦਿੱਤਾ ਸੀ ਪੰਚ, ਮੈਂ ਕਿਹਾ ਲਾਫਟਰ 'ਚ ਬੋਲੋ ਇਹ।
ਤੁਸੀਂ ਉੱਥੇ ਕਰੀ ਗਏ?
ਇਹ ਨਾਰਮਲ ਗੱਲ ਬਣੀ, ਕਹਿੰਦੇ you are selected.
ਵਾਹ।
ਇਦਾਂ ਫਿਰ ਰੇਡੀਓ ਤੇ ਆ ਗਿਆ।
ਪਹਿਲੀ ਜੌਬ ਸੀ ਤੁਹਾਡੀ। ਤੇ ਹੁਣ ਰੇਡੀਓ 'ਚ ਤੁਹਾਨੂੰ ਭਾਜੀ ਰੈਗੂਲਰਲੀ 18 ਸਾਲ ਹੋ ਗਏ।
ਹਾਂ।
ਇਹਦੇ 'ਚ ਕਿਵੇਂ ਦਾ ਤਜਰਬਾ ਰਿਹਾ? ਇਹਦੇ 'ਚ ਜਦੋਂ ਤੁਸੀਂ ਆਏ ਹੋ?
ਬਹੁਤ ਵਧੀਆ ਭਾਜੀ, ਬੜੇ ਤਰ੍ਹਾਂ ਦੇ ਲੋਕੀ ਮਿਲਦੇ ਆ।
ਕੋਈ ਤੁਸੀਂ ਸੈਲੀਬ੍ਰਿਟੀ ਨਹੀਂ ਛੱਡਿਆ?
ਦੁਆਵਾਂ ਦੇਣ ਵਾਲੇ, ਦੁਆਵਾਂ ਵੀ।